ਇੱਥੇ ਮੰਨਦੀ ਦੁਨੀਆ, ਏਰੀਏ 'ਚ ਇਹਦਾ ਨਾਂ ਚੱਲਦਾ। ਮੈਨੂੰ ਪਤਾ ਕੌਣ ਕਹਿੰਦੇ?
ਹਾਂ,
ਉਹ ਬੱਗਾ escort tractor ਵਾਲਾ।
ਬੱਗਾ।
ਹਾਂ, escort tractor ਵਾਲਾ ਕਹਿੰਦੇ ਆਪਾਂ ਨੂੰ।
ਹਾਏ ਹਾਏ।
ਹਾਂ, ਹੋ ਜੀ ਡੋਲੂ ਕਰਾ ਜੋੜਿਆ ਸੀ, ਲੋਕਾਂ ਦਾ ਲਿਫਟ ਪਾੜ ਜੂਗੀ ਡੋਲੂ ਕਰਾਏ ਨਾਲ।
ਹੂੰ। ਅੱਛਾ, ਡੋਲੂ ਕਰਾਇਆ ਵੀ ਜੁੜਿਆ ਇਹਦੇ ਮਗਰ,
ਡੋਲੂ ਕਰਾਏ ਨਾਲ ਉਹ ਟਿੱਬਾ ਇਹਨੇ ਪੱਧਰਾ ਕਰਿਆ ਸਾਰਾ ਪੂਰਾ।
ਭਰ ਲੈਂਦਾ ਇਹ ਪੂਰਾ ਐ, ਮੂਹਰੇ ਉੱਠਦਾ ਹੋਊਗਾ।
ਮਗਨ ਉੱਤੋਂ ਦੀ ਮਿੱਟੀ ਕੱਢ ਕੇ ਮੂਹਰੇ ਮਿੱਟੀ ਹੋਰ ਲਾ ਕੇ ਲਿਆਉਂਦਾ ਜੀ।
ਹਾਂ, ਸੁੱਖ।
ਥੱਲੇ ਵੀ ਸਪੀਡ ਨਾਲ ਜਾਂਦੀ ਲਿਫਟ, ਚੱਕਦਾ ਵੀ ਸਪੀਡ ਨਾਲ।
ਠੀਕ ਆ, ਚੱਕਦਾ ਵੀ ਸਪੀਡ ਨਾ ਆਹ ਡੇ।
ਬਾਕੀ ਐ ਨਹੀਂ ਲੋਕ ਕਹਿੰਦੇ ਨਾ ਹਲ ਥੱਲੇ ਸਿੱਟ ਤੇ ਹਲ ਚਕਾ ਕੇ ਬੰਦ ਕਰ ਦਗੇ, ਭਾਵੇਂ ਮਹੀਨਾ ਖੜਾ ਰਵੇ, ਲੋਕ ਹੀ ਲੱਗ ਗਏ, ਪਰ ਇਹਨੂੰ ਨਹੀਂ ਵੇਚਣਾ।
ਹੂੰ ਹੂੰ। ਲੋਕ ਲੱਗ ਗਈ ਲੈਫਟ। ਆਵਾਂਗੇ। ਇਹਨਾਂ ਨਹੀਂ ਵੇਚਣਾ। ਕਿਉਂ ਨਹੀਂ ਵੇਚਣਾ ਬਈ?
ਇਹ ਤਾਂ ਭਰਾ ਹੈ ਸਾਡਾ, ਦੋ ਭਰਾ ਅਸੀਂ ਹੈ, ਤੀਜਾ ਇਹ ਹੈ।
ਹੈ? ਹਾਂ। ਹਾਏ ਹਾਏ, ਜੀ ਜਾਂ ਨਹੀਂ ਕਰਦਾ ਆਪਾਂ ਲਿਆ ਕੇ ਦਿਖਾਈਏ ਲੋਕਾਂ ਨੂੰ ਹੋਰ ਹੈ।
ਐਂ ਕਰਦਾ ਕਈ ਵਾਰਾਂ ਤਾਂ ਜੋਸ਼ ਜਾਂਦਾ, 855 ਨੂੰ ਜੀ ਕਰਦਾ।
ਆਏ ਹਾਏ।
ਹੁਣ 4x4 ਲੈ ਗਏ ਆਪਣੇ ਇੱਥੇ 15 ਕੁਇੰਟਲ ਕਣਕ ਵਿੱਘੇ ਦੀ ਨਿਕਲਦੀ ਹੈ।
ਹੂੰ ਹੂੰ
4x4 ਜੇ 30 ਕੁਇੰਟਲ ਕਣਕ ਕੱਢੇ ਫਿਰ ਤਾਂ ਮੈਂ ਵੀ 4x4 ਲਿਆਵਾਂ।
ਹੂੰ।
ਜਦੋਂ 15 ਹੀ ਨਿਕਲਦੀ ਇਹਦੇ ਨਾਲ, 15 ਹੀ ਉਹਦੇ ਨਾਲ, ਫਿਰ ਇਹੀ ਰੱਖੋ।
ਸਹੀ ਗੱਲ ਆ ਬਾਈ,
ਫਿਰ ਉਹ 10 ਲੱਖ ਰੁਪਈਆ ਲਾਏ ਦਾ ਕੀ ਫਾਇਦਾ?
ਇਹੀ ਰੱਖੋ। ਆਪਣੇ ਤਾਂ ਪੰਜਾਬ 'ਚ ਥਾਂ ਥਾਂ ਵਰਕਸ਼ਾਪਾਂ ਬਈ।
ਹਾਂਜੀ ਹਾਂਜੀ,
ਹੂੰ। ਇੱਥੇ ਤਾਂ ਨੇੜੇ ਮੈਨੂੰ ਲੱਗਦਾ ਵਰਕਸ਼ਾਪ ਨਹੀਂ, ਜੇ ਕੋਈ ਦਿੱਕਤ ਪੈ ਜੇ ਫਿਰ ਮਿਸਤਰੀ ਕਿੱਥੋਂ ਲੱਭ ਕੇ ਲਿਆਉਣੇ ਆ?
ਮਿਸਤਰੀ ਤਾਂ ਆਪਾਂ ਆਪ ਹੀ ਹਾਂ ਜੀ ਇਹਦੇ।
ਆਪ ਹੀ ਬਈ, ਆਪ ਹੀ ਕਰ ਦਿੰਨੇ ਆ ਬਈ।
ਹਾਂਜੀ, ਇਹਨੂੰ ਖਾਸੀਅਤ ਹੀ ਇੰਨੀ ਬਈ, ਇਹਦੀ ਲਿਫਟ ਇੰਨੀ ਚੰਗੀ ਹੈ।
ਹਾਂ।
ਮੰਨ ਲਾ ਕੰਪਿਊਟਰ ਕਰਨਾ ਇਹ ਕਰਦਾ, ਸਾਡਾ ਕੰਪਿਊਟਰ ਕਰਾਇਆ ਵੀ ਇਹੀ ਹੈ।
ਅੱਛਾ, ਨਹੀਂ ਇਹ ਤਾਂ ਕੰਪਿਊਟਰ ਕਰਾ ਪਾਉਣੇ ਇਹਦੇ ਮਗਰ।
ਜ਼ਮੀਨ ਸਾਰੇ ਕੰਪਿਊਟਰ ਨਹੀਂ, ਹਜੇ ਤੱਕ ਆਪਣੇ ਖੇਤ 'ਚ ਕੰਪਿਊਟਰ ਨਹੀਂ ਵੜਿਆ, ਇਹ ਆਪ ਹੀ ਕੰਪਿਊਟਰ ਹੈ।
ਹੂੰ।
ਰੀਪਰ ਜੋੜਾ ਹੈ ਨਾ, ਕਣਕ ਵੱਢਦਾ ਜੀ ਇਹ, 200 ਵਿੱਘਾ ਕਣਕ ਵੱਢੀ ਇਹਨੇ।
ਇਹਦੇ ਮੂਹਰੇ ਆਹ 200 ਵਿੱਘਾ।
ਹਾਂਜੀ,
ਆਪਾਂ ਬਈ ਰਾਜਸਥਾਨ 'ਚ ਖੜੇ ਆ ਨਾ, ਇੱਥੇ ਵਿੱਘਿਆਂ ਦੇ ਹਿਸਾਬ ਨਾਲ ਹੁੰਦਾ ਜਿਵੇਂ
ਇਹ ਕਮਾਇਣ ਹੀ ਹੈ ਜੀ ਇੱਥੋਂ ਦੇ ਹਿਸਾਬ ਦੀ।
ਕੰਬਾਈਨ।
ਤੁਹਾਡੇ ਪੰਜਾਬ 'ਚ ਵੱਡੀ ਕਮਾਇਣ ਹੈ, ਉਹਨੂੰ ਮੰਨਦੇ ਨਾ ਉਹਨਾਂ ਲੋਕ ਇਹਨੂੰ ਮੰਨਦੇ, ਇੰਨੇ ਸਫਾਈ ਇਹਦੀ ਕਣਕ ਵੱਢਦਾ ਹੈ।
ਹੂੰ। ਮੰਨਦੇ ਆ,
ਆਪਣੇ ਬੰਦੇ ਭਾਵੇਂ ਹੁਣ 70 ਤੋਂ ਲੈ ਕੇ ਬੈਠੇ ਰਹਿੰਦੇ ਆ ਤੇ ਕਹਿੰਦੇ ਉਹ ਸਕੋਟ ਯਾਰ ਉਹ ਤਾਂ ਮੁੜਦਾ ਹੀ ਨਹੀਂ, ਉਹ ਤਾਂ ਹੱਥ ਤੋੜ ਦਿੰਦਾ, ਉਹ ਤਾਂ ਐਂ ਕਰ ਦਿੰਦਾ।
ਪੈਸੇ ਨਹੀਂ ਲਾਉਣੇ, ਗੁੱਟ ਭੰਨ ਦਿੰਦਾ।
ਤਾਂ ਤਿਆਰ ਕਰਾਓ, ਪਾਵਰ ਸਟੀਅਰਿੰਗ ਤੇ ਢੂਈ ਪਾਉਂਦਾ ਏ।
ਅੱਛਾ, 155 ਫਿਰਦਾ ਹੋਵੇ ਤੇ ਇਹ ਹੌਲਕਾ ਜਿਹਾ ਤੁਰਦਾ ਕਿ ਬਰਾਬਰ?
ਹਾਂਜੀ, ਨਹੀਂ ਨਹੀਂ, 585 ਇੱਕ ਬੰਦੇ ਕੋਲੇ, ਉਹ ਬਰਾਬਰ ਮੈਂ ਵਾਹਣ ਚ ਵਾੜ ਲਿਆ, ਉਹਨੇ ਵੀ ਵਾੜ ਲਿਆ, ਉਹਦੇ ਬਰਾਬਰ ਹੀ ਬਾਤ ਆ।
ਹੂੰ। ਹਾਂ।
ਉਹ ਕਹਿੰਦਾ ਯਾਰ ਅਸੀਂ ਤਾਂ ਐਵੇਂ ਚਾਰ ਚਾਰ ਸਿਲੰਡਰ ਲਈ ਫਿਰਦੇ ਹਾਂ।
ਹਾਂਜੀ ਦੋਸਤੋ, ਅੱਜ ਤੁਹਾਨੂੰ ਬੱਗਾ ਟਰੈਕਟਰ ਦਿਖਾਉਣਾ, ਬੱਗਾ escort, ਤੇ ਚਲਾਉਣ ਵਾਲਾ ਬਾਈ ਵੀ ਬੱਗਾ ਹੀ ਆ, ਉਹਦਾ ਨਾਮ ਵੀ ਬੱਗਾ ਹੀ ਆ। ਆਪਾਂ ਰਾਜਸਥਾਨ 'ਚ ਖੜੇ ਆ ਤੇ ਰਾਜਸਥਾਨ ਦਾ ਪਿੰਡ ਵੀ ਪੁੱਛਦੇ ਆ ਬਾਈ ਨੂੰ ਤੇ ਆਹ ਟਰੈਕਟਰ ਬਾਰੇ ਗੱਲਬਾਤ ਕਰਾਂਗੇ। ਯਾਰ ਟਰੈਕਟਰ ਆਪਾਂ ਬਹੁਤ ਘੱਟ ਵੀਡੀਓ ਪਾਈਆਂ, escort ਦਾ ਬਹੁਤ ਵੱਡੀ ਦੇਣ ਹੈ ਨਾ ਪੰਜਾਬ ਨੂੰ, ਤੇ ਜਿਹਦੇ ਕੋਲੇ ਰੱਖਿਆ ਜਾਂ ਜਿਹਨੇ ਚਲਾਇਆ ਉਹੀ ਦੱਸ ਸਕਦਾ ਇਹਦੀ ਵੀ ਜਿਹੜੀ ਖਾਸੀਅਤ ਕੀ ਹੈ ਤੇ ਜਿਹਦੇ ਦਿਲ ਨੂੰ ਲੱਗਿਆ ਹੋਇਆ ਟਰੈਕਟਰ ਹਨਾ। ਕਰਦੇ ਆ ਬਾਈ ਗੱਲਬਾਤ ਬੱਗੇ ਨਾਲ। ਕੀ ਹਾਲ ਆ ਬਾਈ?
ਠੀਕ ਹੈ ਬਾਈ ਜੀ, ਵਧੀਆ।
ਹੋਰ ਠੀਕ ਹੋ ਬਾਈ?
ਹਾਂਜੀ ਵਧੀਆ।
ਤੇ ਆਪਾਂ ਪਿੰਡ ਕਿਹੜੇ ਖੜੇ ਆ?
ਆਪਾਂ ਪਿੰਡ ਜਾਨਕੀ ਦਾਸ ਵਾਲਾ,
ਜਾਨਕੀ ਦਾਸ ਵਾਲਾ, ਇਹ ਰਾਜਸਥਾਨ ਚ ਪੈਂਦਾ, ਸੂਰਤਗੜ੍ਹ ਦੇ ਨੇੜੇ ਹਨਾ।
ਹਾਂਜੀ ਹਾਂ, ਤਹਿਸੀਲ ਸੂਰਤਗੜ੍ਹ, ਜ਼ਿਲ੍ਹਾ ਗੰਗਾਨਗਰ।
ਹੂੰ, ਬਿਲਕੁਲ। ਉਹ ਬਾਈ ਐਂ ਆ, ਤੁਹਾਡੀ ਜੋੜੀ ਬਹੁਤ ਘੈਂਟ ਬਣੀ ਹਨਾ, ਫਿਰ ਨਾਂ ਵੀ ਬੱਗਾ ਤੇ ਇੱਕ ਟਰੈਕਟਰ ਵੀ ਬੱਗਾ ਰੱਖਿਆ ਹੈ, ਇਹ ਕਿਵੇਂ ਬਾਈ?
ਹਾਂਜੀ ਹਾਂਜੀ, ਇਹ ਬਾਈ ਆਈ ਆ ਆਪਣੇ ਪਹਿਲਾਂ ਦਾ ਪਹਿਲਾ ਟਰੈਕਟਰ ਆਪਣੇ ਬਾਈ ਜੀ ਇਹੀ ਹੈ। ਆਪਣਾ ਪਿੰਡ ਬਿਸ਼ਨੰਦੀ ਸੀ ਪਹਿਲਾਂ, ਪੰਜਾਬ ਬਿਸ਼ਨੰਦੀ।
ਪੰਜਾਬ ਦੇ ਵਿੱਚ ਉਹ ਆਪਣਾ ਜੈਤੋ ਦੇ ਕੋਲੇ।
ਹਾਂਜੀ, ਆਪਣੇ ਜਨਮ ਤੋਂ ਪਹਿਲਾਂ ਪਹਿਲਾ ਟਰੈਕਟਰ ਆਪਣੇ ਘਰੇ escort ਆਇਆ, ਇਹਦੇ ਬਰਾਬਰ ਆਪਾਂ 5-6 ਟਰੈਕਟਰ ਰੱਖ ਕੇ ਵੇਚਤੇ।
ਠੀਕ ਆ। ਹੂੰ।
ਹੁਣ ਵੀ ਹੈਗਾ DI, ਇੱਕ DI ਹੈਗਾ 575।
ਹਾਂ, ਠੀਕ ਆ।
ਪਰ ਇਹਨੂੰ ਆਪਾਂ ਨਹੀਂ ਵੇਚਿਆ।
ਇਹਨੂੰ ਟਰੈਕਟਰ ਨੂੰ ਇਹਨੂੰ ਕਾਹਤੋਂ ਨਹੀਂ ਵੇਚਿਆ ਬਾਈ?
ਹਾਂ, ਇਹਨੂੰ ਨਾ, ਇਹਨੂੰ ਖਾਸੀਅਤ ਹੀ ਇੰਨੀ ਬਾਈ, ਇਹਦੀ ਲਿਫਟ ਇੰਨੀ ਚੰਗੀ ਹੈ।
ਹਾਂ,
ਮੰਨ ਲਾ ਕੰਪਿਊਟਰ ਕਰਨਾ ਇਹ ਕਰਦਾ, ਸਾਡਾ ਕੰਪਿਊਟਰ ਕਰਾਇਆ ਵੀ ਇਹੀ ਹੈ।
ਅੱਛਾ, ਨਹੀਂ ਇਹ ਤਾਂ ਕੰਪਿਊਟਰ ਕਰਾ ਪਾਉਣੇ ਇਹਦੇ ਮਗਰ।
ਜ਼ਮੀਨ ਸਾਰੇ ਕੰਪਿਊਟਰ ਨਹੀਂ, ਹਜੇ ਤੱਕ ਆਪਣੇ ਖੇਤ 'ਚ ਕੰਪਿਊਟਰ ਨਹੀਂ ਵੜਿਆ, ਇਹ ਆਪ ਹੀ ਕੰਪਿਊਟਰ ਹੈ।
ਹੂੰ। ਅੱਛਾ, ਮੰਨ ਲਾ ਜਿਹੜੇ ਆਮ ਆਪਣੇ ਲੈਵਲ ਜੇ ਚੱਲਦੇ ਆ, ਉਹ ਲੈਵਲਰ ਲਾਉਂਦੇ ਆ, ਉਹ ਪਾਉਣੇ ਆ ਕਿ ਦੂਜਾ ਕੰਪਿਊਟਰ?
ਹਾਂਜੀ, ਨਹੀਂ ਦੂਜਾ ਹੀ ਜੀ, ਲਿਫਟ ਵਾਲਾ ਹੀ। ਇਹਦੀ ਲਿਫਟ ਬਹੁਤ ਵਧੀਆ ਜੀ।
ਅੱਛਾ, ਉਹੀ ਉਹਦੇ ਨਾਲ ਪੱਧਰਾ ਕਰ ਦਿੰਨੇ ਆ।
ਹਾਂਜੀ, ਜਮਾ।
ਇਹ ਮਾਡਲ ਕਿਹੜਾ ਬਾਈ?
ਇਹ 1987 ਮਾਡਲ ਹੈ ਜੀ।
1987 ਮਾਡਲ।
ਹਾਂਜੀ।
ਇਹ ਛੋਛਾ ਜੀ ਲਾ ਰੱਖੀ ਹੈ, ਕੀ ਚੱਕਰ ਬਾਈ?
ਛੋਟਾ ਜਿਹਾ ਰੀਪਰ ਜੋੜਾ ਸੀ ਨਾ, ਕਣਕ ਵੱਢਦਾ ਜੀ ਇਹ।
ਇਹਦੇ ਮੂਹਰੇ ਆਹ 200 ਵਿੱਘਾ।
200 ਵਿੱਘਾ ਕਣਕ ਵੱਢੀ ਇਹਨੇ। ਹਾਂਜੀ।
ਆਪਾਂ ਬਈ ਰਾਜਸਥਾਨ 'ਚ ਖੜੇ ਆ ਨਾ, ਇੱਥੇ ਵਿੱਘਿਆਂ ਦੇ ਹਿਸਾਬ ਨਾਲ ਹੁੰਦਾ ਜਿਵੇਂ
ਇਹ ਕਮਾਇਣ ਹੀ ਹੈ ਜੀ ਇੱਥੋਂ ਦੇ ਹਿਸਾਬ ਦੀ।
ਕੰਬਾਈਨ।
ਤੁਹਾਡੇ ਪੰਜਾਬ 'ਚ ਵੱਡੀ ਕਮਾਇਣ ਹੈ, ਉਹਨੂੰ ਮੰਨਦੇ ਨਾ ਉਹਨਾਂ ਲੋਕ ਇਹਨੂੰ ਮੰਨਦੇ, ਇੰਨੀ ਸਫਾਈ ਇਹਦੀ ਕਣਕ ਵੱਢਦਾ ਹੈ।
ਹੂੰ, ਮੰਨਦੇ ਆ ਲੋ ਸਪੀਡ ਕਰਕੇ।
ਸਲੋ ਕਰਕੇ। ਹਾਂ, ਹੁਣ ਤੁਰਦਾ ਬਹੁਤ ਹੈ, ਸ਼ਿਵਰਾਜ ਦਾ ਕਰਾਉਣ ਵੀ ਨਹੀਂ ਆਉਂਦਾ ਇਹਦੇ 'ਚ।
ਅੱਛਾ, ਵੱਡਾ ਪਾਤਾ ਕਰਾਉਣ, ਚੱਕਰ ਵੱਧ ਗਏ।
ਵੱਡਾ ਪਾਤਾ, ਬਹੁਤ ਤੁਰਦਾ ਹੁਣ ਤਾਂ, ਮਾੜੇ ਫੋੜ ਜਿੰਨਾ ਤੁਰਦਾ।
ਅੱਛਾ, ਊਂ ਤਾਂ ਯਾਰ ਬਾਈ ਹੁਣ ਮੰਨ ਲਾ ਆਹ ਟਰੈਕਟਰ ਨੂੰ ਤਾਂ ਆਪਣੇ ਕਹਿ ਦਿੰਦੇ ਆ ਵੀ ਯਾਰ ਕਾਹਦੇ ਵਾਸਤੇ ਰੱਖਣਾ, ਤੇ ਤੁਸੀਂ ਇੱਥੇ ਤਾਂ ਹਾਂ ਕਹਿ ਦਿੰਦੇ ਆ, ਤੇ ਤੁਸੀਂ 4x4 ਲਿਆਉਂਦੇ ਆ, ਐਡਾ ਵੱਡੇ ਵੱਡੇ ਟਰੈਕਟਰ ਆ ਗਏ 90 90 ਹਾਰਸ ਪਾਵਰ ਦੇ, 335 ਸਕੋਟ ਆ ਗਿਆ 87 ਮਾਡਲ।
ਇਹ ਤਾਂ ਪੱਠੇ ਪੁੱਠੇ ਢੋਣ ਨੂੰ ਕਹਿੰਦੇ ਆਪਣੇ ਤਾਂ। ਹਾਂ ਹਾਂਜੀ।
ਹਾਂ, ਉਹ ਕਦੋਂ ਹੀ ਰੱਖੇ?
ਉਹ ਜੀ ਹੁਣ ਤੇਲ ਖਰਚਾ ਜ਼ਿਆਦਾ ਉਹਨਾਂ ਦਾ, ਕੀ ਫਾਇਦਾ ਇੰਨਾ ਵੱਡੇ ਟਰੈਕਟਰਾਂ ਦਾ, ਜ਼ੋਰ ਬਹੁਤ ਹੈ ਇਹਦੇ 'ਚ ਵੀ, ਬਹੁਤ ਕੰਮ ਤਕੜੇ ਕਰਦਾ।
ਹੂੰ, ਜ਼ੋਰ ਬਹੁਤ ਆ।
ਪਲਾਊ ਮਾਰੇ ਆ, ਫਰੇਮਾਂ ਤਾਂ ਹੀ ਬਾਈ ਆ।
ਅੱਛਾ, ਪਲਾਉ ਦੀ ਮੈਂ ਇੱਕ ਸਕਰੀਨ ਲਾ ਦੂੰਗਾ, ਬਾਈ ਨੇ ਮੇਰੇ ਸਾਹਮਣੇ ਪਏ ਆ, ਮੈਂ ਉਸ ਨੂੰ ਊਂ ਲਾ ਦੂੰਗਾ ਫੋਟੋ ਵਿੱਚ ਕਲਿੱਪ ਤੇ।
ਹਾਂ ਹਾਂ, ਧੂੰਆਂ ਨਹੀਂ ਦਿਖਾਉਂਦਾ ਜਮਾਂ ਹੀ।
ਅੱਛਾ, ਧੂੰਆਂ ਦਿਖਾਉਂਦਾ ਨਹੀਂ, ਕੀ ਕਾਰਨ ਬਾਈ?
ਹਾਂ, ਕਾਰਨ ਇੰਜਣ ਸਹੀ ਹੈ, DI ਕਰਿਆ ਇੰਜਣ, ਪਹਿਲਾਂ ਸਾਦਾ ਸੀ, DI ਵੀ ਕਰਿਆ ਨਾ।
ਅੱਛਾ, DI ਕਰੇ ਤਾਂ ਮੇਰੇ ਯਾਦ ਆ ਗਿਆ, ਅਸੀਂ ਕੱਲ੍ਹ ਵੀ ਆਏ ਆ।
ਹਾਂਜੀ
ਆਪਣੇ ਤਾਂ ਪੰਜਾਬ 'ਚ ਥਾਂ ਥਾਂ ਵਰਕਸ਼ਾਪਾਂ ਬਾਈ।
ਹਾਂਜੀ ਹਾਂਜੀ।
ਹੂੰ, ਇੱਥੇ ਤਾਂ ਨੇੜੇ ਮੈਨੂੰ ਲੱਗਦਾ ਵਰਕਸ਼ਾਪ ਨਹੀਂ, ਜੇ ਕੋਈ ਦਿੱਕਤ ਪੈ ਜੇ ਫਿਰ ਮਿਸਤਰੀ ਕਿੱਥੋਂ ਲੱਭ ਕੇ ਲਿਆਉਣੇ ਆ?
ਮਿਸਤਰੀ ਤਾਂ ਆਪਾਂ ਆਪ ਹੀ ਹਾਂ ਜੀ ਇਹਦੇ।
ਆਪ ਹੀ ਬਾਈ, ਆਪ ਹੀ ਕਰ ਦਿੰਦੇ ਆ।
ਹਾਂਜੀ, ਇਹਦੇ ਹੁਣ 8-10 ਸਾਲ ਹੋ ਗਏ ਕੰਮ ਕਰੇ ਨੂੰ ਜਮਾਂ।
ਹਾਂ।
ਉਦੋਂ ਦਾ ਇੱਕ ਪੈਸਾ ਵੀ ਉੱਤੇ ਲੈ, ਇਕੱਲੀ ਸਰਵਿਸ ਕਰਦੇ ਆ।
ਹੂੰ,
ਮੇਰੇ ਭਾ ਦੀ ਮੈਂ ਨਵਾਂ ਹੀ ਕਢਾਇਆ ਸੀ, ਇੱਕ ਵਾਰੀ ਤਿਆਰ ਕਰਿਆ ਬਾਹਰ ਨਹੀਂ, ਰੋਜ਼ ਹੀ ਬਸ ਇੱਥੇ ਗਰੀਸ ਕਰ ਲੈ, ਇੱਥੋਂ ਖੋਲ ਲਾ, ਨਹੀਂ ਹੱਥ ਨਹੀਂ ਕਾਲੇ,
ਨਵਾਂ ਹੀ। ਹੂੰ, ਵੀ ਆ ਸੁੱਕਾ ਪਿਆ ਇੰਜਣ ਹਨਾ।
ਸੁੱਕਾ ਪਿਆ ਉਦੋਂ ਦਾ ਬਸ ਤੇਲ ਹੀ ਬਦਲਦੇ ਆ ਇਕੱਲਾ ਤੇਲ, ਮੁਗਲ ਵਾਲ ਸਰਵਿਸ ਕਰਦੇ ਆ ਟਾਈਮ ਤੋਂ ਟਾਈਮ।
ਹਾਂ। ਹੂੰ, Time to time.
ਹਾਂ, ਵਧੀਆ ਤੇਲ ਪਾਉਣੇ ਆ।
ਗੱਲ ਇਹੀ ਹੈ, ਕੋਈ ਚੀਜ਼ ਨਹੀਂ ਮਾੜੀ ਹੁੰਦੀ, ਆਪਣੀ ਸਾਂਭ ਸੰਭਾਲ ਹੋਵੇ ਜੇ ਆਪਾਂ।
ਹਾਂਜੀ ਹਾਂ, ਕੰਮ ਤਾਂ ਬਾਈ ਜੀ ਕਰਾਈਦਾ ਨਹੀਂ ਲੋਕਾਂ ਤੋਂ, ਕਹਿੰਦੇ ਸਕੋਟ ਤਾਂ ਐ, ਉਹ ਤਾਂ ਮੁੜਦਾ ਨਹੀਂ, ਉਹ ਤਾਂ ਫਲਾਨਾ।
ਹਾਂ, ਚੀਜ਼ ਨੂੰ ਬਦਨਾਮ ਕਰ ਦਿੰਦੇ। ਹੂੰ, ਕੋਈ ਵੀ ਚੀਜ਼ ਲਾ ਲਈਏ ਕਿਸੇ 'ਚ।
ਇਹ ਬਾਈ ਜਿਹੜੀ ਚੀਜ਼ ਸਹੀ ਹੋਊਗੀ ਉਹ ਚੱਲੂਗੀ।
ਹਾਂ।
ਫੋਰਡ ਮੋਡੀਫਾਈ ਕਰਾਈ ਜਾਂਦੇ ਪੰਜਾਬ 'ਚ, ਉਹ ਚੱਲੀ ਜਾਂਦੇ ਨੇ, ਕੈਨੇਡਾ ਅਮਰੀਕਾ ਤੱਕ ਗਏ।
ਹੂੰ, ਹਾਂ, ਬਿਲਕੁਲ ਬਾਈ।
ਹਾਂ, ਤੇ ਉਹ ਮਾਡਲ ਉਹੀ 80 90 85 ਉਹੀ ਮਾਡਲ ਹੈ, ਜੋ ਸਹੀ ਕਰਾਏ ਤਾਂ ਹੀ ਜਾਂਦੇ ਆ।
80 90। ਹੂੰ ਹੂੰ, ਤਾਂ ਹੀ ਜਾਂਦੇ ਆ।
ਉਹੀ ਗੱਲ ਇਹਦੇ ਨਾਲ ਹੈ, ਜੇ ਸਹੀ ਹੋਊਗਾ ਤਾਂ ਇਹ ਰਾਜਾ ਹੈ।
ਹਾਂਜੀ, ਤੇ ਨਹੀਂ ਤਾਂ ਫਿਰ ਕੱਖ ਹੀ ਆ, ਨਹੀਂ ਚੱਲਣਾ, ਸਾਂਭ ਸੰਭਾਲ ਨਹੀਂ।
ਹਾਂ, ਨਹੀਂ ਤਾਂ ਫਿਰ 4x4 ਵੀ ਨਹੀਂ ਚੱਲਣਾ ਜੇ ਕੰਮ ਨਾ ਕਰਾਵਾਂਗੇ, ਉਹਨੂੰ ਚਲਾਈ ਜਾਵਾਂ। ਹਾਂ ਹਾਂਜੀ।
ਬਾਈ ਵੇਖ ਹਨਾ, ਬਾਈ ਹੈ ਤਾਂ ਪੰਜਾਬ ਤੋਂ ਪਰ ਰਾਜਸਥਾਨ ਆਏ ਹਨਾ, ਤੇ ਕੋਈ ਵੀ ਚੀਜ਼ ਆ ਸਾਂਭ ਸੰਭਾਲ ਕਰਾਂਗੇ ਤਾਂ ਆਪਾਂ ਦੀ ਲਾਈਫ ਟਾਈਮ ਯਾਰ ਕਿੰਨੀਆਂ ਪੀੜ੍ਹੀਆਂ ਮਰਜ਼ੀ ਟਪਾ ਲਓ, ਕੋਈ ਦਿੱਕਤ ਨਹੀਂ ਆਉਣੀ।
ਹਾਂਜੀ,
ਇਹ ਗੱਲ ਵਾਕਈ ਸਹੀ ਹੈ ਤੇ ਮੰਨਣੀ ਪੈਣੀ ਆ।
ਇੱਕ ਗੱਲ ਹੋਰ ਹੈ ਜੀ, ਹੁਣ 4x4 ਲੈ ਗਏ ਆਪਣੇ ਇੱਥੇ 15 ਕੁਇੰਟਲ ਕਣਕ ਵਿੱਘੇ ਦੀ ਨਿਕਲਦੀ ਹੈ।
ਹਾਂਜੀ। ਹੂੰ ਹੂੰ
4x4 ਜੇ 30 ਕੁਇੰਟਲ ਕਣਕ ਕੱਢੇ ਫਿਰ ਤਾਂ ਮੈਂ ਵੀ 4x4 ਲਿਆਵਾਂ।
ਹੂੰ।
ਜਦੋਂ 15 ਹੀ ਨਿਕਲਦੀ ਇਹਦੇ ਨਾਲ 15 ਹੀ ਉਹਦੇ ਨਾਲ, ਫਿਰ ਇਹੀ ਰੱਖੋ।
ਸਹੀ ਗੱਲ ਹੈ ਬਾਈ,
ਫਿਰ ਉਹ 10 ਲੱਖ ਰੁਪਈਆ ਲਾਏ ਦਾ ਕੀ ਫਾਇਦਾ?
ਇਹੀ ਰੱਖੋ। ਠੀਕ ਹੈ।
ਉਹਨੇ ਜ਼ਮੀਨ ਲਓ, ਕੋਈ ਹੋਰ ਕੰਮ ਕਰੋ।
ਹੂੰ।
ਟਰੈਕਟਰਾਂ ਦੇ ਪੈਸੇ ਲੋਹੇ ਦੀ ਕੀਮਤ ਘਟਣੀ ਘਟਣੀ ਹੈ।
ਊਂ ਐਂ ਜੇ ਜੀ ਜਾਂ ਨਹੀਂ ਕਰਦਾ ਆਪਾਂ ਲਿਆ ਕੇ ਦਿਖਾਈਏ ਲੋਕਾਂ ਨੂੰ ਫੋਰ ਹੈ।
ਐਂ ਕਰਦਾ ਕਈ ਵਾਰਾਂ ਤਾਂ ਜੋਸ਼ ਜਿਹਾ ਆਉਂਦਾ, 855 ਨੂੰ ਜੀ ਕਰਦਾ।
ਆਏ ਹਾਏ, ਆ ਗਿਆ 855 ਜਿਹੜਾ ਰਾਜਸਥਾਨ ਚ ਲੈ ਆਵਾਂਗੇ।
ਪਰ ਲੈ ਆਵਾਂਗੇ, 855 ਲੈ ਆਵਾਂਗੇ, ਪਰ ਇਹਨੂੰ ਨਹੀਂ ਵੇਚਣਾ।
ਇਹਨਾਂ ਨਹੀਂ ਵੇਚਣਾ। ਕਿਉਂ ਨਹੀਂ ਵੇਚਣਾ ਬਈ?
ਇਹ ਤਾਂ ਭਰਾ ਹੈ ਸਾਡਾ, ਦੋ ਭਰਾ ਅਸੀਂ ਹੈ, ਤੀਜਾ ਇਹ ਹੈ।
ਹੈ? ਹਾਂ। ਹਾਏ ਹਾਏ।
ਮੁਸੀਬਤ 'ਚ ਇਹ ਸਾਡਾ ਕੰਮ ਆਉਂਦਾ, ਬਰਾਬਰ ਖੜਦਾ। ਮੁਸੀਬਤ ਆ ਜੇ ਨਾ, ਬਰਾਬਰ ਕਹਿ ਦਿੰਦਾ।
ਹਾਂ, ਇਹ ਬਈ ਹਰੇਕ ਜ਼ਿਮੀਂਦਾਰ ਦਾ ਨਾ, ਹਰੇਕ ਜ਼ਿਮੀਂਦਾਰ ਦੇ ਘਰੇ ਖੜਾ ਭਰਾ ਹੀ ਆ, ਫੈਮਿਲੀ ਮੈਂਬਰ ਹੁੰਦਾ ਇਹ।
ਹਾਂ
ਆ ਕਿੱਡੀ ਵੱਡੀ ਗੱਲ ਕਹੀ ਹੈ ਬਾਈ ਨੇ, ਹਨਾ। ਇਹ ਵਾਇਰਲ ਕਰ ਦਿਓ ਆਹ ਆਡੀਓ ਨੂੰ ਚੰਗਾ। ਤੇ ਬਾਈ ਇਹਦਾ ਜਿਹੜਾ ਤੁਸੀਂ ਕਿਹਾ ਸੀ ਮੈਂ ਹੈੱਡ ਚੇਂਜ ਕਰੇ ਖਣੀ ਕੀ ਕਿਹਾ ਸੀਗਾ, ਉਹ ਆਪ ਹੀ ਕਰਤੇ ਫਿਰ?
ਹਾਂਜੀ ਹਾਂਜੀ, ਪਹਿਲਾਂ ਇਹ ਸਾਦਾ ਸੀਗਾ, ਧੂੰਆਂ ਜ਼ਿਆਦਾ ਦਿਖਾਉਂਦਾ ਸੀ। ਪਹਿਲਾਂ ਐਂਟਰ ਨਹੀਂ ਹੁੰਦੇ ਸੀ, ਐਂਟਰ ਫਿਰ ਡੀਆਈ, ਐਂਟਰ ਡੀਆਈ ਹੋਏ।
ਹੂੰ। ਹਾਂ,
ਇਹ ਵੀ 90 ਤੋਂ ਪਹਿਲਾਂ ਐਂਟਰ ਹੀ ਸੀਗੇ, ਇਹ ਐਂਟਰ ਹੀ ਸੀ।
ਪਹਿਲਾਂ
90 ਤੋਂ ਬਾਅਦ ਇਹ ਡੀਆਈ ਹੋਏ ਆ।
ਠੀਕ ਆ।
ਉਸ ਤੋਂ ਬਾਅਦ ਇਹਨਾਂ ਨੇ ਪਿਸਟਨ ਨੋਜ਼ਲਾਂ ਬਦਲੀਆਂ, ਹੈੱਡ ਬਦਲਣੇ ਪੈਂਦੇ ਆ।
ਹੂੰ। ਮਰੂਤੀ, ਜਿਵੇਂ ਮਰੂਤੀ ਆ ਗਈ ਸਕੋਟ।
ਮਰੂਤੀ ਸਕੋਟ ਆ ਜਾਂ ਉੱਚਾ ਮਾਡਲ ਜਿਹੜੇ, ਇਹਦੇ 'ਚ ਵੀ 90 ਤੋਂ ਬਾਅਦ ਇਹ ਡੀਆਈ ਆਪ ਹੀ ਆ ਗਏ, ਇਹ ਵੀ ਆ ਗਏ ਤਿੰਨ ਗੇਅਰਾਂ ਵਾਲੇ ਵੀ।
ਹੂੰ। ਤਿੰਨ ਗੇਅਰਾਂ ਵਾਲੇ ਵੀ ਇਹ ਤੁਸੀਂ ਆਪ ਕਰਿਆ ਫਿਰ?
ਹਾਂ, ਇਹ ਫਿਰ ਮੈਂ ਆਪ ਕਰਿਆ। ਫਿਰ ਧੂੰਆਂ ਜ਼ਿਆਦਾ ਦਿਖਾਉਂਦਾ, ਕਰਾਉਣ ਪੀਣਾ ਬਦਲਤਾ ਨਾ, ਫਿਰ ਇਹਦੀ ਖਿਚਾਈ ਜ਼ਿਆਦਾ ਹੋ ਗਈ, ਭਾਜ ਸਪੀਡ ਜ਼ਿਆਦਾ ਹੋ ਗਈ, ਸਪੀਡ ਜ਼ਿਆਦਾ ਹੋ ਗਈ, ਇੰਜਨ ਦਬਣ ਲੱਗ ਗਿਆ।
ਭੱਜਦਾ ਵਾਲਾ ਹੋਊ। ਹਾਂ। ਹੂੰ। ਹਾਂ,
ਫਿਰ ਮੈਨੂੰ ਉਹ ਇਹਦਾ ਡੀਆਈ ਕਰਨਾ ਪਿਆ।
ਡੀਆਈ ਕਰਨਾ ਪਿਆ।
ਹਾਂ ਹਾਂ, ਖਰਚਾ ਘਟ ਗਿਆ ਤੇ ਧੂੰਆਂ ਵੀ ਛੱਡ ਗਿਆ।
ਡੀਆਈ ਕਰਕੇ ਫਿਰ ਖਰਚਾ ਵੀ ਘੱਟ ਗਿਆ ਹੋਊ ਤੇਲ ਦਾ। ਇੱਕ ਗੱਲਾਂ ਨੇ ਹੋਰ ਆ ਯਾਰ, ਤੁਹਾਡੀ ਲਾਈਟ ਮੈਨੂੰ ਬਾਹਲੀ ਪਸੰਦ ਆ ਜਿਹੜੀ ਲਾਈ ਬੈਠੇ ਹੋ। ਵਿਜ਼ਨ ਬਣ ਜਾਂਦਾ ਪੂਰਾ।
ਲੈ ਲਾਈਟ ਦਾ ਬਾਈ ਉਹ ਬੰਪਰ ਵੀ ਪਿਆ ਦਾ, ਉਹ ਲਾਉਣ ਵਾਲਾ, ਉਹਦੇ ਤੇ ਲਾ ਲਿਆਂਗੇ।
ਹਾਂ, ਪਰ ਇਹ ਬਾਈ ਨੇ ਦੱਸਿਆ ਨਾ ਇੱਥੇ ਮੂਹਰੇ ਇਹਦੇ ਮਤਲਬ ਰੀਪਰ ਲੱਗਦਾ ਹੈਗਾ ਉਹ।
ਨਹੀਂ ਹਾਂ, ਬੰਪਰ ਖੋਲਿਆ ਵਾ ਉਦੋਂ, ਰੀਪਰ ਸ਼ੋ ਵੀ ਇਹਦੀ ਵਧੀਆ, ਉਹ ਅੰਦਰ ਪਈ ਹੈ।
ਠੀਕ। ਹੂੰ।
ਤੇ ਬਾਕੀ ਇਹਨੂੰ ਪੂਰਾ ਤਿਆਰ ਕਰਿਆ ਹੋਵੇ ਫਿਰ ਤਾਂ ਬਹੁਤ ਵਧੀਆ ਲੱਗਦਾ।
ਅੱਛਾ ਤੇ
ਹੁਣ ਤਾਂ ਇਹ ਛੋ ਛਾ ਲਾਈ ਵੀ ਹੈ ਤਾਂ ਕਰਕੇ ਥੋੜਾ ਜਿਹਾ।
ਠੀਕ ਹੈ। ਲੈ ਵੀ ਬਾਈ ਆਪ ਹੀ ਹਨਾ ਸਾਰਾ ਕੁਝ ਕਰਦਾ, ਜਿਵੇਂ ਬਾਈ ਨੇ ਦੱਸਿਆ ਮਿਸਤਰੀ ਆਪ ਹੀ ਆਲ ਰਾਊਂਡਰ ਹੀ ਆ, ਜਿਹੜਾ ਕੰਮ ਆ ਟਰੈਕਟਰ ਦਾ ਆਪ ਹੀ ਕਰ ਕੁਰ ਲੈਂਦਾ। ਮੈਨੂੰ ਪ੍ਰੈਸ਼ਰ ਪਲੇਟ ਦਿਖਾਈ ਜਾਂਦਾ ਸੀਗਾ ਤੇ ਇਹਦਾ ਜਿਹੜਾ ਪੰਪ, ਡੀਜ਼ਲ ਪੰਪ ਆ, ਉਹ ਵੀ ਐਕਸਟਰਾ ਰੱਖੀ ਬੈਠਾ ਹੈਗਾ ਬਾਈ ਸਪੈਸ਼ਲ, ਤੇ ਵੀ ਦੂਰ ਦੂਰ ਜਾਣਾ ਨਾ ਪਵੇ ਜੇ ਘਰੇ ਹੀ ਕੋਈ ਦਿੱਕਤ ਪੈ ਜੇ, ਗਰਾਰੇ ਗਰੂਰੇ ਦਿਖਾਈ ਜਾਂਦਾ।
ਡੀਜ਼ਲ ਪੰਪ।
ਬਾਕੀ ਇਹਨੂੰ ਹਾਈ ਸਪੀਡ ਕਰ ਲਿਆ। ਸਵਰਾਜ 735 ਵਾਲੇ ਪਾਇਆ ਨਾ ਇਹਦੇ, 735 ਵਾਲਾ ਇਹਦੇ ਵਿੱਚ ਕਰਾਊਨ ਪਾਤਾ, ਉਹਦੇ ਨਾਲ ਚੱਕਰ ਵੱਧ ਜਾਂਦੇ।
ਹਾਂਜੀ
ਆਮ ਟਰੈਕਟਰ ਆਪਾਂ ਦੇਖਦੇ ਹਾਂ ਵੀ ਇਹ ਸਲੋ ਸਪੀਡ ਆ ਗਏ ਤੇ ਇੱਕ ਅਡੈਕਸ਼ਨਾਂ ਕਰਕੇ ਜ਼ੋਰ ਬਹੁਤ ਮਾਰਦੇ।
ਹਾਂਜੀ,
ਵੀ ਜ਼ੋਰ ਵਾਲੀ ਗੱਲ ਕਿੰਨੀ ਕੁ ਸੱਚ ਆ?
ਜ਼ੋਰ ਤਾਂ ਹੈਗਾ ਬਾਈ ਜੀ।
ਹੈ ਕਿੰਨੇ ਹਲ ਪਾਉਣੇ ਬਈ ਇਹਦੇ ਮਗਰ?
ਹਲ ਤਾਂ ਹੁਣ ਤਾਂ 9 ਹੀ ਪਾਉਣੇ ਆ, ਬਾਕੀ 11 ਵੀ ਖਿੱਚ ਲੈਂਦਾ।
ਹੂੰ।
9 ਹਲਾਂ ਨਾਲ ਮੰਜੀ ਲਾਈ ਆਉਂਦਾ।
ਮੰਜੀ ਲਾ ਦਿੰਦਾ ਤੋਰਾ ਜਾਂ ਐਂ ਜੇ ਨਹੀਂ ਕਦੇ ਕਦੇ ਆਖਦਾ ਵੀ ਮੂਹਰੇ ਨਾਲ ਇੱਧਰ ਨਾਲ ਗੁਆਂਢੀਆਂ ਦੇ 855 ਫਿਰਦਾ ਹੋਵੇ ਤੇ ਇਹ ਹੌਲਕਾ ਜਿਹਾ ਤੁਰਦਾ ਕਿ ਬਰਾਬਰ?
ਨਹੀਂ ਨਹੀਂ, 585 ਇੱਕ ਬੰਦੇ ਕੋਲੇ, ਉਹ ਬਰਾਬਰ ਮੈਂ ਵਾਹਣ ਚ ਵਾੜ ਲਿਆ, ਉਹਨੇ ਵੀ ਵਾੜ ਲਿਆ, ਉਹਦੇ ਬਰਾਬਰ ਹੀ ਬਾਤ ਆ।
ਹੂੰ। ਹਾਂ,
ਉਹ ਕਹਿੰਦਾ ਯਾਰ ਤਾਂ ਐਵੇਂ ਚਾਰ ਚਾਰ ਸਿਲੰਡਰ ਲਈ ਫਿਰਦੇ ਆ। 585 ਵਾਲਾ ਕਹਿੰਦਾ ਮੈਂ ਭੈਣ ਨਹੀਂ ਤੂੰ ਬਾਤ ਆ, ਕਹਿੰਦਾ ਯਾਰ ਉਹਨੀਆਂ ਤਵੀਆਂ ਮਾਰ ਦਿੰਦਾ।
ਰੋਵੇ ਹੈ। ਹੂੰ। ਅੱਛਾ, ਇਹਦਾ ਫਿਰ ਉਹਦੇ ਕਰਕੇ ਚੱਕਰਾਂ ਕਰਕੇ ਫਰਕ ਪੈ ਗਿਆ।
ਮੈਂ ਕਿਹਾ ਆਈ ਆ। ਹਾਂ, ਚੱਕਰਾਂ ਕਰਕੇ ਰੇਸ ਵਾਹਵਾ ਕਰੀ ਰੱਖੇ, ਰੇਸ ਵੀ ਮੇਰੀ ਘੱਟ ਕਰੀ ਵੀ ਇੱਥੋਂ। ਹਾਂ ਦੇਖੋ
ਇਹਨੂੰ ਨਾਲੇ ਕਹਿੰਦੇ ਜੇ ਬਾਹਲਾ ਧੱਕਾ ਕਰ ਗਏ ਮੈਂ ਤੇ ਉਹ ਕਿਤੇ ਚੱਕਰ ਤਾਂ ਨਹੀਂ ਪੈਂਦਾ ਕੋਈ ਇੰਜਨ ਉਂਜਨ ਨੂੰ?
ਵੀ ਕਰੰਕ ਕਰੰਕ ਤੋੜਦੇ ਜਾਂ ਕੋਈ।
ਹਾਂ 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 ਹਾਂ।
ਨਹੀਂ ਨਹੀਂ, ਆਪਣੇ ਤੇ ਜਿੰਨੀ ਲਿਮਟ ਹੈ ਉਹ ਸਰਕਾਰ ਬੰਨ੍ਹਦੀ ਆ।
ਕਿੰਨੇ ਕ ਚੱਕਰਾਂ ਦੇ ਹਿਸਾਬ ਨਾਲ ਰੱਖਦੇ ਤੇ ਮੀਟਰ ਚੱਲਦਾ ਇਹਦਾ ਬਾਈ?
ਹਾਂ, ਬਸ ਇਹਦੇ ਨਾ 22-2300 ਤੇ ਲਾਸਟ ਹੈ।
ਕਿੰਨੇ ਚੱਕਰ ਰੱਖਦੇ ਆ ਫਿਰ ਇਹਦੇ? 22-2300 ਤੇ ਵਾਹੁੰਦੇ ਕਿੰਨੇ ਤੇ ਫਿਰ ਇਹਨੂੰ?
ਬਹੁਤ 2000,
2000 ਤੇ RPM ਪੂਰੇ ਕਰ ਜਾਂਦਾ।
2000 ਤੇ ਬਹੁਤ।
ਇਹ ਹੋਊਗਾ ਇਹ 37 ਹਾਰਸ ਪਾਵਰ ਦਾ, ਇਹ
ਹਾਂ, ਉਸ ਪਾਵਰ ਤਾਂ 35 ਹੈ, ਕਾਪੀ ਤੇ 35 ਹੈ।
35 35 37 ਤੇ 35 ਹਾਰਸ ਪਾਵਰ ਦਾ 87 ਮਾਰੂਗਾ
ਹਾਂ, ਹਾਰਸ ਪਾਵਰ 35 ਆਵੇਂ, ਪਰ 40 ਹਾਰਸ ਪਾਵਰ ਕੱਢਣ ਤਾਂ ਹੀ ਜਾਂਦਾ ਇਹ।
40 ਹਾਰਸ ਪਾਵਰ।
ਹਾਂ, ਕੱਢ ਦਿੰਦਾ 40।
ਇੱਕ ਚੀਜ਼ ਬਾਈ ਉਰੇ ਹੀ ਲਖਵਿੰਦਰ ਉਰੇ ਮੈਂ ਇੱਧਰ ਹੋਰ ਚੀਜ਼ ਦਿਖਾਵਾਂ, ਬਾਈ ਨੇ ਮੈਨੂੰ ਤਾਂ ਹੋਰ ਚੀਜ਼ ਦੱਸੀ ਆ। ਬਾਈ ਤੂੰ ਆਪ ਹੀ ਦੱਸ ਦੇ ਹਨਾ, ਫਿਰ ਮੈਨੂੰ ਵੀ ਐ ਹੁੰਦਾ ਮੈਂ ਵੀ ਦੱਸੀ ਜਾਵਾਂ, ਕਿਉਂਕਿ ਬਾਈ ਤੁਹਾਡੇ ਮੂੰਹ ਬਹੁਤ ਸੋਹਣੀ ਲੱਗੂ ਨਾ ਸਭ ਚੀਜ਼।
ਹਾਂਜੀ ਹਾਂਜੀ ਹਾਂਜੀ।
ਜਿਵੇਂ ਮੈਂ ਤਾਂ ਸਕੋਟ ਤੇ ਨਹੀਂ ਦੇਖੀ, ਨਵੇਂ ਟਰੈਕਟਰਾਂ ਦੇ ਚੀਜ਼ ਦੇਣਾ, ਉਹ ਕੀ ਚੀਜ਼ ਲਾਈ ਆ?
ਉਹ ਡਿਸਟ੍ਰੀਬਿਊਟਰ ਹੈ ਬਾਈ ਜੀ, ਆਪ ਹੀ ਕਰਿਆ ਫਿੱਟ।
ਆਪ ਹੀ ਕਰਿਆ ਬਾਈ ਫਿੱਟ ਉਹ?
ਉਹ ਫਿਰ ਰੀਪਰ ਤੇ ਚਾਹੀਦਾ ਸੀ ਨਾ, ਨਾਲੇ ਪੰਪ ਵਾਲੀ ਟਰਾਲੀ ਤੇ, ਫਿਰ ਇੱਥੇ ਉਹ ਟਰਾਲੀ ਲੱਗ ਜਾਂਦੀ, ਟਰਾਲੀ ਦੀ ਪਾਈਪ ਤੇ ਡਿਸਟ੍ਰੀਬਿਊਟਰ ਨਾਲ ਸੌਖਾ, ਥੱਲੇ ਵੀ ਸਪੀਡ ਨਾਲ ਜਾਂਦੀ ਲੈਫਟ, ਚੱਕਦਾ ਵੀ ਸਪੀਡ ਨਾਲ।
ਹਾਂ ਹਾਂ ਹਾਂ, ਸੌਖਾ, ਠੀਕ ਆ, ਚੱਕਦਾ ਵੀ ਸਪੀਡ ਨਾ ਆਹ ਡੇ।
ਬਾਕੀ ਐ ਨਹੀਂ ਲੋਕ ਕਹਿੰਦੇ ਨਾ ਹਲ ਥੱਲੇ ਸਿੱਟ ਤੇ ਹਲ ਚਕਾ ਕੇ ਬੰਦ ਕਰ ਦਗੇ, ਭਾਵੇਂ ਮਹੀਨਾ ਖੜਾ ਰਵੇ।
ਹੂੰ ਹੂੰ ਲੋਕ ਲੱਗ ਗਈ ਲੈਫਟ।
ਲੋਕ ਹੀ ਲੱਗ ਗਿਆ, ਐ ਨਹੀਂ ਵੀ ਐ ਹੋ ਜੀ ਡੋਲੂ ਕਰਾ ਜੋੜਿਆ ਸੀ ਲੋਕਾਂ ਦਾ ਲਿਫਟ ਪਾੜ ਜੂਗੀ ਡੋਲੂ ਕਰਾਏ ਨਾਲ।
ਹੂੰ ਅੱਛਾ, ਡੋਲੂ ਕਰਾਇਆ ਵੀ ਜੁੜਿਆ ਇਹਦੇ ਮਗਰ,
ਡੋਲੂ ਕਰਾਏ ਨਾਲ ਉਹ ਟਿੱਬਾ ਇਹਨੇ ਪੱਧਰਾ ਕਰਿਆ ਸਾਰਾ ਪੂਰਾ।
ਭਰ ਲੈਂਦਾ ਇਹ ਪੂਰਾ ਐ ਮੂਹਰੇ ਉੱਠਦਾ ਹੋਊਗਾ।
ਮਗਰ ਉੱਤੋਂ ਦੀ ਮਿੱਟੀ ਕੱਢ ਕੇ ਮੂਹਰੇ ਮਿੱਟੀ ਹੋਰ ਲਾ ਕੇ ਲਿਆਉਂਦਾ ਸੀ, ਜਿਵੇਂ ਨਾਟ ਕਰਾਂ ਲਾ ਕੇ ਲਿਆਉਂਦਾ ਤੇਰਾ
ਹਾਂ, ਅੱਛਾ, 911 ਦਾ ਫਿਰ ਐਂ ਕਹਿ ਬਰਾਬਰ ਹੀ ਹੈ ਵੀ ਹੈ।
ਵੀ ਨਾਟ ਕਹਿੰਦਾ ਛੋਟਾ ਭਰਾ ਇਹਨੂੰ ਮੰਨ ਲਿਆ ਆਪਾਂ।
ਹੈਂ ਠੀਕ ਹੈ। ਬਾਕੀ 911 ਦੀ ਵੀ ਡਾਇਰੈਕਸ਼ਨ ਆ, ਇਹਦੀ ਵੀ ਡਾਇਰੈਕਸ਼ਨ ਆ ਗਿਆ, ਜ਼ੋਰ ਖਚਾਈ ਵੱਧ।
ਹਾਂ, ਤਾਂ ਹੀ ਤਾਂ ਨਾਟ ਕਰਾਂ ਤੇ ਖਿਚਾਈ ਵਾਲੀ ਕਰਦੇ, ਡੈਕਸਨਾਂ ਦੇ ਕਰਕੇ ਇਹਨਾਂ 'ਚ ਤਾਕਤ ਜ਼ਿਆਦਾ ਦਿਖਾਈ ਵੀ
ਬਈ ਤੁਹਾਡੇ ਪਿੰਡ 'ਚ ਹੋਰ ਕਿਹੜੇ ਕਿਹੜੇ ਟਰੈਕਟਰ ਆ ਗਏ ਜ਼ਿਆਦਾ, ਇਹ ਕਿਹੜੇ ਆ?
ਜ਼ਿਆਦੇ।
ਹੂੰ
ਸਾਡੇ ਪਹਿਲਾਂ ਤਾਂ ਇਹਨਾਂ ਦੇ ਵੀ ਸਕੋਟ ਹੈ, ਉਹ ਖੜਾ, ਉਹ ਵੀ ਮੇਰਾ ਹਾਈ ਸਪੀਡ ਕਰਕੇ ਦਿੱਤਾ ਵੇ।
ਠੀਕ ਹੈ ਠੀਕ ਹੈ। ਹਾਈ ਸਪੀਡ ਆਪ ਹੀ ਕਰਤਾ ਇੱਥੇ?
ਬੋਰ ਵੀ ਮੇਰਾ, ਹਾਂ ਮੇਰੇ ਕਰੇ ਵੇ।
ਠੀਕ ਹੈ।
ਤੇ ਹੋਰ ਵੀ ਹੈ ਤਿੰਨ ਚਾਰ ਸਕੋਟ ਬਾਹਲੇ ਸੀ ਪਿੰਡ, ਸਕੋਟ ਨਾਲ ਭਰਿਆ ਸੀ।
ਹਾਂ,
ਹੁਣ ਥੋੜ੍ਹੇ ਜਿਹੇ ਘਟੇ ਆ, ਹੁਣ ਥੋੜ੍ਹਾ ਜਿਹਾ ਜ਼ਮਾਨਾ ਬਦਲ ਗਿਆ, ਲੋਕ ਨਵਿਆਂ ਤੇ ਹੋ ਗਏ ਫਾਰਮ ਟਰੈਕ ਤੇ ਫਲਾਨਾ।
ਘਟਿਆ, ਬਦਲ ਗਿਆ। ਹੂੰ
ਪਰ ਆਹ ਨਹੀਂ ਵੇਚਦੇ ਸਕੋਟ ਆਪਣੇ ਗੁਆਂਢੀ ਨਾ, ਇਹ ਕਹਿੰਦੇ ਅਸੀਂ ਨਹੀਂ ਵੇਚਦੇ।
ਹੂੰ
ਇਹਨਾਂ ਕੋਲ ਜ਼ਮੀਨ ਹੈ ਮਰੱਬਾ, ਬਲੈਰੋ ਗੱਡੀ ਹੈ, ਸਾਰਾ ਕੁਛ ਹੈ, ਹੈਂ ਪੈਸੇ ਬਹੁਤ ਹੈ।
ਠੀਕ ਹੈ। ਹੂੰ ਠੀਕ ਹੈ।
ਪਰ ਇਹ ਕਹਿੰਦੇ ਟਰੈਕਟਰ ਅਸੀਂ ਸਕੋਟ ਹੀ ਰੱਖਾਂ, ਕਹਿੰਦਾ ਇੰਨਾ ਵਧੀਆ ਸਾਨੂੰ ਪਤਾ ਹੀ ਨਹੀਂ ਸੀ। ਨਾਲੇ ਬਾਗੜ ਗਿਆ ਜਾਂਦਾ ਘਰ
ਤੇ ਇਹ ਡਬਲ ਆਰਮ ਤੇ ਆ ਬਈ, ਕਈ ਕਹਿ ਦਿੰਦੇ ਇਹਦੀ ਕਟਾਈ ਜੀ ਉਹ ਹੋ ਜਾਂਦੀ ਹੈ, ਟਾਇਰ 'ਚ ਬਾਹਰ ਨੂੰ ਜਾ ਵੜਦੇ, ਉਹਦਾ ਨਹੀਂ ਦਿੱਕਤ ਆਉਂਦੀ?
ਬਾਈ। ਉਹ ਦਿੱਕਤ ਬਾਈ ਜਦੋਂ ਕੰਮ ਸਹੀ ਕਰਾਵਾਂਗੇ ਨਾ ਆਪਾਂ, ਪਲੇ ਨਾ ਹੋਊਗੀ ਚੀਜ਼ਾਂ 'ਚ, ਉਹ ਤੋਂ ਕੋਈ ਦਿੱਕਤ ਨਹੀਂ ਹੁੰਦੀ।
ਹੂੰ ਹੂੰ
ਕੰਮ ਤਾਂ ਕਰਾਉਂਦੇ ਨਹੀਂ ਆਪਣੇ ਬੰਦੇ, ਭਾਵੇਂ 70 ਤੋਂ ਲੈ ਕੇ ਬੈਠੇ ਰਹਿੰਦੇ ਆ ਤੇ ਕਹਿੰਦੇ ਉਹ ਸਕੋਟ ਯਾਰ ਉਹ ਤਾਂ ਮੁੜਦਾ ਹੀ ਨਹੀਂ, ਉਹ ਤਾਂ ਹੱਥ ਤੋੜ ਦਿੰਦਾ, ਉਹ ਤਾਂ ਐਂ ਕਰ ਦਿੰਦਾ।
ਪੈਸੇ ਨਹੀਂ ਲਾਉਣ, ਗੁੱਟ ਭੰਨ ਦਿੰਦਾ।
ਤਾਂ ਤਿਆਰ ਕਰਾਓ, ਸਟੀਅਰਿੰਗ ਤੇ ਢੂਈ ਪਾਉਂਦਾ ਏ।
ਅੱਛਾ, ਤੇ ਆਹ ਮੈਨੂੰ ਇੱਕ ਤੁਸੀਂ ਉਂਗਲ ਜੀ ਮਾਰੀ ਸੀ, ਮੈਂ ਉੱਥੇ ਮੈਂ ਕੱਲ ਕੱਟ ਬੈਠੇ ਐਂ ਜੇ ਕਰਿਆ ਸੀ, ਆਹ ਕੀ ਕਹਿੰਦੇ ਸੀਗੇ ਤੁਸੀਂ ਇਹਨਾਂ ਬਾਰੇ?
ਹਾਂਜੀ, ਉਂਗਲ ਨਾ ਮੁੜਦਾ। ਇਹ ਤਾਂ ਰੇਤਾ ਪੈਣ ਤੋਂ ਐ ਵੀ ਸਪਿੰਡਲਾਂ 'ਚ ਰੇਤਾ ਰੁੱਤਾ ਨਾ ਪਵੇ ਤਾਂ ਡੱਬੇ ਆ।
ਅੱਛਾ, ਤੁਹਾਡੇ ਤਾਂ ਮਤਲਬ ਕੱਦੂ ਵਾਲਾ ਤਾਂ ਕੰਮ ਜਾਂ ਹੈ ਨਹੀਂ ਹੈ ਨਾ ਇੱਧਰ?
ਕੱਦੂ ਵਾਲਾ ਤਾਂ ਹੈ ਹੀ ਨਹੀਂ ਸਾਡਾ ਸੁੱਕਾ।
ਕੀ ਕੀ ਫਸਲ ਬੀਜਦੇ ਹੋ ਬਈ ਫਿਰ ਇੱਧਰ?
ਅਸੀਂ ਨਰਮਾ, ਕਣਕ, ਸਰੋਂ, ਗਵਾਰੀ
ਹਾਂ ਹਾਂ ਹਾਂ, ਗਵਾਰੀ, ਬਸ ਇਹ ਚਾਰੇ ਆ।
ਤੇ ਚਾਰੇ ਵਾਸਤੇ ਬਈ।
ਨਰਮੇ ਦੇ ਨਾਲ ਗੁਆਰੀ, ਕਣਕ ਦੇ ਨਾਲ ਸਰੋਂ।
ਹਾਂ, ਤਵੀਆਂ ਕਿੰਨੀਆਂ ਇਹਦੇ ਮਗਰ?
14।
14 ਜਿਹੜੀਆਂ ਉਹ ਸਾਹਮਣੇ ਵਾਲੀਆਂ ਲਿਫਟ ਵਾਲੀਆਂ ਇਹ।
ਹਾਂਜੀ, ਲਿਫਟ ਵਾਲੀਆਂ 14।
ਠੀਕ ਹੈ, ਉਹ ਫਿਰ ਰੇਤੇ ਕਰਕੇ ਤੁਹਾਨੂੰ ਇਹ ਵੀ ਚਾਹੀਦੀਆਂ ਹਨਾ ਲਿਫਟ ਵਾਲੀਆਂ, ਇਹ ਤਾਂ ਥੱਲੇ ਲੱਗ ਜਾਣਗੀਆਂ, ਧੱਸ ਜਾਂਦੀਆਂ ਹਨਾ।
ਹਾਂ ਹਾਂ, ਨਾ ਲਿਫਟ ਵਾਲੀਆਂ ਕਾਮਯਾਬ ਹੈ। ਹਾਂ, ਉਹ ਗੇਲਣ ਗੁਲਣ ਲੱਗਦੇ ਫਿਰਦੇ।
ਅੱਛਾ
ਉਹ DI ਆਪਣਾ ਦੂਜਾ ਚੱਲਦਾ, ਉਹ ਹਾਈ ਸਪੀਡ ਆ, ਉਹ ਹਾਈ ਸਪੀਡ ਹੈ DI 575, ਉਹ ਹਾਈ ਸਪੀਡ ਬਾਈ।
ਹਾਂ, ਮੈਂ ਟਰੈਕਟਰ ਹੀ ਪੁੱਛਣ ਲੱਗਿਆ ਸੀਗਾ, ਹੋਰ ਕਿਹੜਾ ਉਹ ਕਿੰਨੇ, ਕਿਹੜਾ ਉਹ 575? ਹਾਂ
ਉਹ ਮਾਡਲ ਪਤਾ ਕੀ ਹੈ?
ਹਾਂ,
ਉਹ ਵੀ 87 ਹੈ, ਇੰਜਨ DI ਦਾ ਲੱਗਾ ਹੋਇਆ, ਉਹ ਪਹਿਲਾਂ ਮੈਸੀ ਦਾ ਲੱਗਾ ਹੋਇਆ। ਆਪਣੇ ਕੋਲ ਦੋਨੇ ਟਰੈਕਟਰ ਜਗਾੜੂ ਹੀ ਹੈ, ਇਕਲ ਕੋਈ ਨਹੀਂਗਾ।
ਮੈਸੀ ਵਾਲਾ ਸੀਗਾ। ਅੱਛਾ, ਬੰਦੇ ਹੀ ਜਗਾੜੂ ਆ ਬਈ, ਤੁਸੀਂ ਆਪ ਹੀ ਘਰੇ ਕੋ ਨਾ ਕੋ ਕਰ ਦਿੰਦੇ ਇਹਦਾ ਹੈ।
ਹਾਂ, ਤੇ ਉਹ ਟਰੈਕਟਰ ਵੀ ਨਾ ਆਮ DI ਨੂੰ ਉਹ ਕਹਿੰਦਾ ਹੱਟ ਪਿੱਛੇ।
ਹਾਂ, ਹੱਟ ਪਿੱਛੇ ਮਿੱਤਰਾਂ ਦੀ ਮੁੱਛ ਦਾ ਸਵਾਲ।
ਹਾਂ, DI ਇਹਨੂੰ ਨਾਲ ਬਰਾਬਰ ਰੱਖਦਾ ਉਹ, ਇਹਦਾ ਭਰਾ ਹੈ 87 ਮਾਡਲ ਹੀ, ਉਹ 87 ਇਹ ਇਕੱਠੇ ਹੈ ਤੇ ਇਹਦੇ ਬਿਨਾਂ ਉਹ ਨਹੀਂ ਚੱਲਦਾ ਤੇ ਇਹਦੇ ਬਿਨਾਂ ਉਹ ਨਹੀਂ।
ਨਾਲ ਫਿਰ ਇਹਨੂੰ ਲੈ ਕੇ ਤੁਰਦਾ ਉਹ। ਹੂੰ, ਗੱਠੇ ਜੋਟੀ ਹੈ ਪੂਰੀ ਹੈ।
ਉਹ ਕਹਿੰਦਾ ਤੂੰ ਵੀ ਆ ਜਾ ਯਾਰ।
ਤੂੰ ਵੀ ਆ ਜਾ।
ਹਾਂ, ਦੋਨਾਂ ਨੇ ਕਿਰਾਇਆ ਲਾਇਆ ਹੁਣ।
ਅੱਛਾ, ਪੱਧਰਾ ਕਰ ਦਿੰਦੇ ਵਾਣ।
ਚੱਕੀ ਤੁਰੀ ਐ, ਫੱਟੇ ਚੱਕੇ ਆ।
ਠੀਕ ਹੈ,
ਮੈਂ ਕਹਿੰਦਾ ਡੋਲੂ ਡਾਲੂ ਨੂੰ ਦੂਰ ਬਿਠਾ, ਉੱਤੋਂ ਦੀ ਕਿਰਾਇਆ ਦੀ ਮਿੱਟੀ ਡੁੱਲਦੀ ਫਿਰਦੇ, ਕੋਈ ਅਸਰ ਹੀ ਨਹੀਂ ਇਹਨਾਂ ਦੇ।
ਹਾਂਜੀ ਹਾਂਜੀ, ਕੋਈ ਚੱਕਰ ਹੀ ਨਹੀਂ ਹੈ ਨਾ। ਬਿਲਕੁਲ। ਤੇ ਬਾਕੀ ਹਾਂ,
ਚੀਜ਼ ਸਹੀ ਹੋਣੀ ਜ਼ਰੂਰੀ ਹੈ, ਚੀਜ਼ ਸਹੀ ਹੋਊਗੀ ਤਾਂ ਜ਼ੋਰ ਬਹੁਤ ਹੈ।
ਜ਼ੋਰ ਬਹੁਤ ਹੈ, ਜੇ ਆਪਾਂ ਕੰਮ ਹੀ ਨਹੀਂ ਕਰਾਵਾਂਗੇ, ਬਲੋ ਮਾਰੀ ਜਾਂਦਾ, ਸਰਵਿਸ ਨਹੀਂ ਕਰਨੀ,
ਹਾਂ, ਕੰਮ ਨਾ ਕਰਾਵਾਂ, ਕੰਮ ਤਾਂ ਕਰਾਈਦਾ ਨਹੀਂ। ਉੱਥੇ ਕਿਸ਼ਤਾਂ ਭਰੀ ਜਾਂਦੇ, ਲੱਖ ਲੱਖ ਰੁਪਏ ਦੀ ਕਿਸ਼ਤ ਆਈ ਜਾਂਦੀ ਹੈ, ਇੱਥੇ 1 ਲੱਖ ਹੀ ਲਾਓ ਭਾਵੇਂ ਨਵਾਂ ਬਣ ਜੂ।
ਨਵਾਂ ਬਣ ਜਾਂਦਾ ਜੇ ਕੰਮ ਲੈਣਾ।
ਹਾਂ, ਤੇ ਉੱਥੇ ਇੱਕ ਕਿਸ਼ਤ ਭਰ ਕੇ ਉਦੋਂ ਬਾਅਦ ਤਾਂ ਠਾਣ ਝਾਕਦੇ, ਯਾਰ ਹੁਣ ਕਿੱਥੋਂ ਲੈ ਗਏ ਆ, ਫਿਰ ਉੱਥੇ ਤਾਂ ਠਾਣ ਝਾਕਦੇ ਉੱਥੇ।
ਅੱਛਾ, ਤੁਹਾਡੇ ਹਿਸਾਬ ਦੇ ਨਾਲ ਬਾਈ ਮੰਨ ਲਾ
ਹਾਂ, ਉਦੋਂ ਤੁਸੀਂ ਸੈਕਿੰਡ ਹੈਂਡ ਟਰੈਕਟਰ ਲਿਆਓ 2.5-3 ਲੱਖ ਦਾ ਤੇ ਉਹ ਵਧੀਆ ਕਿਸ਼ਤਾਂ ਭਰਨ ਨਾਲ, ਨਾਲੇ 2.5-3 ਲੱਖ ਉੱਥੇ ਭਰੇ ਆਉਂਦੇ, ਨਾਲੇ 5 ਲੱਖ ਫੇਰ ਰਹਿ ਜਾਂਦਾ ਭਰਨ ਨਾਲ।
ਜੇ ਮੰਨ ਲਾ ਸਬਰ ਚਾਹੀਦਾ ਹਨਾ,
ਫਿਰ ਕਹਿੰਦੇ ਯਾਰ
ਕੰਮ ਟੇਢਾ ਹੋ ਗਿਆ।
ਟਰੈਕਟਰ ਚੱਲਿਆ ਵੇ ਲੈਣਾ ਚਾਹੀਦਾ, ਨਵਾਂ ਟਰੈਕਟਰ ਨਾ ਖੜਾਓ।
ਸਹੀ ਹੈ,
ਟਰੈਕਟਰ ਦੀ ਕੀਮਤ ਬਹੁਤ ਟੁੱਟਦੀ ਹੈ, ਮੰਡੀੋਂ ਲਿਆ ਕੇ ਇੱਥੇ ਵੇਚਾਂਗੇ 1 ਲੱਖ ਰੁਪਏ ਸਿੱਧਾ ਟੁੱਟੂਗਾ।
ਹਾਂ
ਮੈਂ ਤਾਂ ਹੀ ਨਵਾਂ ਟਰੈਕਟਰ ਨਹੀਂ ਲਿਆਉਂਦਾ, ਮੈਂ ਲਿਆਵਾਂ 855, ਮੈਨੂੰ ਪਤਾ ਅੱਜ ਹੀ ਰੇਟ ਘਟਣ ਲੱਗ ਜੀ, ਉਹਦਾ ਘਟਦਾ ਨਹੀਂ।
ਟੁੱਟੂਗਾ ਬਾਈ ਜੀ, ਘਟਦਾ ਨਹੀਂ।
ਇਹ ਉੱਤੇ ਹੀ ਗੜੀ ਸੂਈ ਚੜਿਆ, ਇਹ ਜਿੰਨੇ ਦਾ ਸੀਗਾ ਨਾ ਨਿਕਲਿਆ ਜੀ ਕੰਪਨੀ ਚੋਂ, ਇਹ 50,000 ਦਾ ਨਿਕਲਿਆ ਸੀ ਉਦੋਂ।
ਇਹ ਇੱਕਦਮ ਰਾਤ ਦੀ ਚੀਜ਼ ਹੈ ਨਾ। ਹਾਂ ਹਾਂ, 50,000 ਦਾ, ਤੇ ਅੱਜ ਮੈਨੂੰ ਲੱਗਦਾ 70-80 ਹਜ਼ਾਰ ਦੇ ਪਲੱਸ ਹੋਊਗਾ।
ਹਾਂ, ਅੱਜ ਹਾਂ 70 80 ਦਾ ਤਾਂ ਹੈਗਾ ਹੀ ਆ, ਪੱਕਾ ਹੀ ਹੈ, ਲੱਖ ਦਾ ਵਿਕ ਜੂਗਾ ਹੁਣ ਇਹ, ਲੱਖ ਰੁਪਏ ਦਾ।
ਹਾਂ, ਵਿਕ ਜੂਗਾ ਜੇ।
ਹਨਾ ਇੱਥੇ ਮੰਨਦੀ ਦੁਨੀਆ ਏਰੀਏ 'ਚ ਇਹਦਾ ਨਾਂ ਚੱਲਦਾ। ਮੈਨੂੰ ਪਤਾ ਕੌਣ ਕਹਿੰਦੇ, ਉਹ ਬੱਗਾ ਸਕੋਟ ਟਰੈਕਟਰ ਵਾਲਾ।
ਹਾਂ, ਬੱਗਾ,
ਹਾਂ, ਸਕੋਟ ਟਰੈਕਟਰ ਵਾਲਾ ਕਹਿੰਦੇ ਆਪਾਂ ਨੂੰ।
ਆਏ ਹਾਏ, ਇੱਕ ਤਾਂ ਹਾਂ,
ਭਾਵੇਂ ਆਪਣੇ ਕੋਲ DI ਹੈਗਾ, ਪਰ ਆਪਣਾ ਨਾਂ ਸਕੋਟ ਤੇ ਵੱਜਦਾ, ਕਿਉਂਕਿ ਪਹਿਲਾਂ ਇਹ ਸੀਗਾ।
ਆਏ ਹਾਏ ਬੱਗਾ, ਆਹ ਨੋਟ ਕਰ ਲਿਓ, ਇੱਕ ਤਾਂ ਟਰੈਕਟਰ ਬੱਗਾ ਤੇ ਇੱਕ ਬਾਈ ਬੱਗਾ, ਬੱਗਾ ਸਕੋਟ ਵਾਲਾ ਵੱਜਦਾ ਇੱਥੇ ਰਾਜਸਥਾਨ 'ਚ ਚੜਾਈ ਆ ਬਚਨੰਦੀ ਦਾ ਬਾਈ, ਜੈਤੋ ਏਰੀਏ ਦਾ ਵੇਖ ਲਾ ਆਹ ਸਕੋਟ ਕਰਕੇ, ਐਵੇਂ ਨਾ ਮਾੜਾ ਸਮਝੋ। ਤੇ ਜਿਹੜੇ ਜਿਹੜੇ ਭਰਾ ਨੇ ਰੱਖਿਆ ਕਮੈਂਟ ਜ਼ਰੂਰ ਕਰੋ। ਭਾਂਦੀ escort 325 ਆ, ਭਾਂਦੀ 35 ਦਾ, ਭਾਂਦੀ 40 ਦਾ, ਭਾਂਦੀ 55 ਦਾ, ਤੇ ਬਾਕੀ ਬਹੁਤ ਘੈਂਟ ਚੀਜ਼ਾਂ।
ਬਾਕੀ ਸਕੋਟ ਕੰਪਨੀ ਚੱਲੀ ਜਾਂਦੀ, ਫਾਰਮ ਟਰੈਕ, ਪਾਵਰ ਟਰੈਕ ਇਹਨਾਂ ਦੇ ਬ੍ਰਾਂਡ ਹੈ, ਡੀਜੀ ਟਰੈਕ ਸਾਰੇ ਉਹ ਸਕੋਟ ਦਾ ਹੀ ਹੈ।
ਬਿਲਕੁਲ ਬਾਈ ਜੀ। ਤੇ ਬਾਕੀ ਬਾਈ ਬੱਗੇ ਬਹੁਤ ਧੰਨਵਾਦ ਹਨਾ, ਗੱਲਾਂ ਤਾਂ ਮੁੱਕਦੀਆਂ ਨਹੀਂ, ਵੀਡੀਓ ਬਾਹਲੀ ਲੰਮੀ ਹੋ ਜਾਂਦੀ ਹੈਗੀ, ਤੇ ਕਦੇ ਆਪਾਂ ਫੇਰ ਬਣਾਵਾਂਗੇ ਵੀਡੀਓ ਕਦੇ।
ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ, ਤੁਹਾਨੂੰ ਖੇਤ ਦਿਖਾਵਾਂਗੇ ਕਦੇ ਵਾਹੀ ਚ ਜੋੜ।
ਹਾਂ ਬਿਲਕੁਲ ਬਿਲਕੁਲ ਬਾਈ, ਤੇ ਚੰਗੀ ਲੱਗੀ ਵੀਡੀਓ ਤੁਸੀਂ ਆਪੇ ਸ਼ੇਅਰ ਕਰ ਦੇਣੀ ਹੈ ਨਾ। ਧੰਨਵਾਦ ਜੀ।